ਜਿਹੜਾ ਤੇ ਗੁਰੂ ਤੇ ਗੁਰੂ ਦੇ ਸਿੱਖਾਂ ਦੀ ਸੰਗਤ ਕਰੇ, ਉਹ ਤਰ ਜਾਂਦਾ ਹੈ, ਤੇ ਜਿਹੜਾ ਫਿਰ ਮਨਮੁਖਾਂ ਦੀ ਸੰਗਤ ਕਰਦਾ, ਡੁੱਬ ਜਾਂਦਾ ਜੀ। ਮੈਂ ਭਾਈ ਗੁਰਦਾਸ ਸਾਹਿਬ ਦਾ ਬਚਨ ਤੁਹਾਡੇ ਨਾਲ ਸਾਂਝਾ ਕਰਾਂ। ਕਹਿਣ ਲੱਗੇ, ਤਨਕ ਹੀ ਜਾਮਨ ਕੈ ਦੂਧ ਦਧ ਹੋਤ ਜੈਸੇ। ਦੁੱਧ ਨੂੰ ਜਦੋਂ ਤੁਸੀਂ ਜਾਗ ਲਾਉਂਦੇ ਹੋ, ਦੁੱਧ ਜਿੰਨਾ ਹੁੰਦਾ ਓਨਾ ਹੀ ਜਾਗ ਪਾਉਂਦੇ ਹੋ, ਜਾਗ ਬੜੀ ਥੋੜੀ ਜੀ ਲਾਉਂਦੇ ਹੋ। ਭੈਣਾਂ ਬੈਠੀਆਂ ਨੇ ਮੇਰੀਆਂ, ਮਾਵਾਂ ਬੈਠੀਆਂ, ਦੁੱਧ ਜਿੰਨਾ ਜਾਗ ਨਹੀਂ ਹੁੰਦਾ, ਜਾਗ ਤੇ ਬੜਾ ਥੋੜਾ ਜਿਹਾ ਹੁੰਦਾ, ਤੇ ਉਹ ਜਾਗ ਜਿਹੜਾ ਦੁੱਧ ਨੂੰ ਕੀ ਬਣਾ ਦਿੰਦਾ? ਮੱਖਣ ਬਣਾ ਦਿੰਦਾ। ਮੱਖਣ ਚੋਂ ਘਿਓ ਬਣ ਜਾਂਦਾ, ਘਿਓ ਦੀ ਦੇਗ ਵਰਤਾਈ ਜਾਂਦੀ ਹੈ, ਬੰਦਾ ਹੱਥ ਅੱਡ ਕੇ ਲੈਂਦਾ, ਲੈਂਦੇ ਹੋ ਨਾ? ਹੁਣ ਉਹ ਜਿਹੜੀ ਦੇਗ ਬਣੀ ਹੈ ਘਿਓ ਦੀ, ਚੱਲਿਆ ਕਿੱਥੋਂ? ਦੁੱਧ ਤੋਂ। ਦੁੱਧ ਨੂੰ ਸੰਗਤ ਮਿਲ ਗਈ ਜਾਗ ਦੀ, ਉਹ ਮੰਜ਼ਿਲ ਤੇ ਪਹੁੰਚ ਗਿਆ, ਗੁਰੂ ਘਰ ਪਹੁੰਚ ਗਿਆ। ਤੇ ਤਨਕ ਹੀ ਜਾਮਨ ਕੈ ਦੂਧ ਦਧ ਹੋਤ ਜੈਸੇ, ਤਨਕ ਹੀ ਕਾਂਜੀ ਪਰੈ। ਤੁਹਾਡਾ ਕੀ ਖਿਆਲ ਹੈ ਵੀ ਦੁੱਧ ਨੂੰ ਖਰਾਬ ਕਰਨ ਲਈ ਜਿੰਨਾ ਦੁੱਧ ਹੈ ਓਨੀ ਕਾਂਜੀ ਚਾਹੀਦੀ ਹੈ, ਓਨੀ ਖਟਿਆਈ ਚਾਹੀਦੀ ਹੈ? ਖਟਿਆਈ ਓਨੀ ਦੀ ਲੋੜ ਨਹੀਂ ਆ, ਥੋੜੀ ਜੀ ਖਟਿਆਈ ਦੁੱਧ ਵਿੱਚ ਜੋ ਬਣਦੀ ਸਮਰੱਥਾ ਹੁੰਦੀ ਹੈ ਖਤਮ ਕਰ ਦਿੰਦੀ ਹੈ। ਥੋੜਾ ਜਿਹਾ ਜਾਗ ਦੁੱਧ ਨੂੰ ਕਿਤੇ ਦਾ ਕਿਤੇ ਪਹੁੰਚਾ ਦਿੰਦਾ। ਤਨਕ ਹੀ ਜਾਮਨ ਕੈ ਦੂਧ ਦਧ ਹੋਤ ਜੈਸੇ, ਤਨਕ ਹੀ ਕਾਂਜੀ ਪਰੈ ਦੂਧ ਫਾਟ ਜਾਤ ਹੈ, ਤਨਕ ਹੀ ਬੀਜ ਬੋਏ ਬਿਰਖ ਬਿਥਾਰ ਹੋਏ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਕਦੀ ਬੀਜ ਨੂੰ ਵੇਖੀ, ਜਿੰਨਾ ਵੱਡਾ ਦਰਖਤ ਹੁੰਦਾ ਓਨਾ ਵੱਡਾ ਬੀਜ ਹੁੰਦਾ। ਬੀਜ ਤੇ ਛੋਟਾ ਜਿਹਾ, ਤੇ ਜਦੋਂ ਉਹਨੂੰ ਧਰਤੀ ਮਿਲਦੀ ਹੈ ਉਹੀ ਬੀਜ ਦਰਖਤ ਬਣ ਕੇ ਸੇਵਾ ਕਰਦਾ ਹੈ। ਤੇ ਉਸ ਦਰਖਤ ਨੂੰ ਸਾੜਨ ਦੇ ਲਈ ਕੀ ਲੱਖਾਂ ਮਣ ਅੱਗ ਚਾਹੀਦੀ ਹੈ? ਇੱਕ ਛੋਟੀ ਜਿਹੀ ਚਵਾਤੀ ਉਸ ਦਰਖਤ ਦੀ ਅੱਗ ਨੂੰ ਸਾੜ ਕੇ ਸਵਾਹ ਕਰ ਦੇਗੀ। ਮਿੱਤਰਾ, ਤੇਰੀ ਜ਼ਿੰਦਗੀ ਸਤ ਸੰਗੀਆਂ ਦਾ ਥੋੜਾ ਜਿਹਾ ਵੀ ਸਮਾਂ ਤੈਨੂੰ ਮਿਲ ਜਾਏ, ਜ਼ਿੰਦਗੀ ਸਵਰ ਜਾਏਗੀ। ਜੇ ਕੁਸੰਗੀਆਂ ਦਾ ਕਿਤੇ ਸੰਗ ਮਿਲ ਗਿਆ ਤੇ ਜ਼ਿੰਦਗੀ ਤਬਾਹ ਹੋ ਜਾਏਗੀ। ਤੀਸਰੀ ਉਦਾਹਰਣ ਦਿੱਤੀ, ਤਨਕ ਹੀ ਖਾਏ ਬਿਕ ਹੋਤ ਹੈ ਬਿਨਾਸ਼ ਕਾਲ। ਪੱਚੀ ਛੱਬੀ ਸਾਲ ਦਾ ਨੌਜਵਾਨ ਸੁਣੀਦਾ ਜ਼ਹਿਰ ਖਾਧੀ ਤੇ ਖਤਮ ਹੋ ਗਿਆ।
ਜ਼ਹਿਰ ਕਿਲੋਆਂ ਦੇ ਹਿਸਾਬ ਨਾਲ ਨਹੀਂ ਖਾਣੀ ਪੈਂਦੀ ਮਰਨ ਵਾਸਤੇ, ਤਨਕ ਮਾਤਰ ਹੀ ਬੜੀ ਹੈ। ਕਹਿਣ ਲੱਗੇ ਤਨਕ ਜ਼ਹਿਰ ਨੇ ਜੀਵਨ ਨੂੰ ਤਬਾਹ ਕਰਕੇ ਰੱਖ ਦਿੱਤਾ, ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ। ਕੇਵਲ ਜ਼ਹਿਰ ਹੀ ਮਿੱਟੀ ਵਿੱਚ ਬੰਦੇ ਨੂੰ ਨਹੀਂ ਮਿਲਾਉਂਦੀ, ਮਾੜਿਆਂ ਦਾ ਸੰਗ ਵੀ ਬੰਦੇ ਨੂੰ ਮਿੱਟੀ ਵਿੱਚ ਮਿਲਾ ਕੇ ਰੱਖ ਦਿੰਦਾ, ਮਾੜਿਆਂ ਦੀ ਸੰਗਤ ਵੀ ਮਿੱਟੀ ਵਿੱਚ ਮਿਲਾ ਕੇ ਰੱਖ ਦਿੰਦੀ ਹੈ। ਤਨਕ ਹੀ ਖਾਏ ਬਿਕ ਹੋਤ ਹੈ ਬਿਨਾਸ਼ ਕਾਲ, ਤਨਕ ਹੀ ਅੰਮ੍ਰਿਤ ਕੈ। ਕਹਿਣ ਲੱਗੇ ਥੋੜਾ ਜਿਹਾ ਅੰਮ੍ਰਿਤ ਪੀਂਦੇ ਆ, ਜਦੋਂ ਪੰਜਾਂ ਦੇ ਕੋਲ ਅੰਮ੍ਰਿਤ ਛਕਣ ਜਾਂਦੇ ਹੋ, ਉਹ ਕਿੰਨਾ ਕੁ ਅੰਮ੍ਰਿਤ ਛਕਾਉਂਦੇ ਨੇ? ਪੰਜ ਚੂਲੇ। ਤੇ ਪੰਜ ਚੂਲੇ ਛਕ ਕੇ ਖਾਲਸਾ ਬਣ ਜਾਈਦਾ ਨਾ। ਜਿੰਨਾ ਬਾਟਾ ਬਣਿਆ ਹੁੰਦਾ ਓਨਾ ਥੋੜਾ ਪੀਂਦੇ, ਥੋੜਾ ਜਿਹਾ ਅੰਮ੍ਰਿਤ ਸਾਨੂੰ ਸਵਾਰ ਦਿੰਦਾ, ਥੋੜੀ ਜਿਹੀ ਜ਼ਹਿਰ ਖਤਮ ਕਰ ਦਿੰਦੀ ਹੈ। ਕਹਿਣ ਲੱਗੇ ਸੰਗਤ ਅਸਾਧ ਸਾਧ ਗਨਕਾ ਉਹ ਬਿਹਾਤਾ ਜਿਉ। ਸਾਧੂ ਦੀ ਸੰਗਤ, ਰੱਬ ਨਾਲ ਜੁੜਿਆ ਹੋਇਆਂ ਦੀ ਸੰਗਤ ਇਵੇਂ ਜੇ ਜਿਵੇਂ ਕੋਈ ਵਿਆਹੁਤਾ ਔਰਤ ਹੋਵੇ। ਜੋ ਵਿਆਹੁਤਾ ਦਾ ਸਤਿਕਾਰ ਹੈ ਉਹ ਗਨਕਾ ਦਾ ਹੋ ਸਕਦਾ। ਗਨਕਾ ਜਿਹੜੀ ਆ ਉਹ ਵਿਆਹੁਤਾ ਦੀ ਬਰਾਬਰਤਾ ਕਰ ਸਕਦੀ ਹੈ। ਸੰਗਤ ਅਸਾਧ ਸਾਧ ਗਨਕਾ ਉਹ ਵਿਆਹਤਾ ਜਿਉ, ਤਨਕ ਮੈਂ ਉਪਕਾਰ ਔ ਵਿਕਾਰ ਘਾਤ ਹੈ। ਭਾਈ ਸਾਹਿਬ ਕਹਿਣ ਲੱਗੇ ਤਨਕ ਮਾਤਰ ਕਰੇ ਗੁਰੂ ਦੇ ਸਿੱਖਾਂ ਦੀ ਸੰਗਤ ਕਰ ਲਈ, ਇਹ ਤੈਨੂੰ ਮਹਾਨ ਪੁਰਖ ਬਣਾ ਦੇਣਗੇ, ਪੁਰਖ ਬਣਾ ਦੇਣਗੇ, ਤੈਨੂੰ ਰੱਬ ਤੱਕ ਪਹੁੰਚਾ ਦੇਣਗੇ। ਅੱਜ ਬਾਬਾ ਨਾਨਕ ਸਾਹਿਬ ਫਰਮਾਉਂਦੇ ਨੇ, ਜਿਨ੍ਹਾਂ ਨੇ ਗੁਰੂ ਪਿਆਰਿਆਂ ਦੀ ਸੰਗਤ ਕੀਤੀ, ਜਿਨ੍ਹਾਂ ਨੇ, ਮੈਂ ਸ਼ਾਇਦ ਪਿਛਲੀ ਵਾਰ ਵੀ ਬੇਨਤੀ ਕਰਕੇ ਗਿਆ ਸੀ, ਭਾਈ ਮਰਦਾਨਾ ਆਖਦਾ ਬਾਬਾ ਇੱਕ ਦੇ ਜਪਣ ਨਾਲ ਕਈਆਂ ਦਾ ਪਾਰ ਉਤਾਰਾ ਹੋ ਸਕਦਾ? ਜਪੇ ਇੱਕ, ਰੋਟੀ ਇੱਕ ਖਾਏ, ਪਾਣੀ ਇੱਕ ਪੀਏ ਤੇ ਪਿਆਸ ਸਾਰਿਆਂ ਦੀ ਬੁਝ ਜਾਏ। ਤੁਸੀਂ ਆਖਦੇ ਹੋ ਬਾਬਾ ਜੀ ਵੀ ਇੱਕ ਜਪਣ ਵਾਲੇ ਦੇ ਕਾਰਨ ਕਈਆਂ ਦਾ ਪਾਰ ਉਤਾਰਾ ਹੋ ਸਕਦਾ ਹੈ। ਸਤਿਗੁਰੂ ਕਹਿਣ ਲੱਗੇ ਹੁੰਦਾ ਹੀ ਉਹ, ਇੱਕ ਦੇ ਪਿੱਛੇ ਕਈ ਤਰਦੇ ਨੇ। ਕਹਿਣ ਲੱਗੇ ਮੈਨੂੰ ਤਰਕ ਨਾਲ ਸਮਝਾਓ। ਬਾਬਾ ਜੀ ਕਹਿਣ ਲੱਗੇ ਮਰਦਾਨਿਆਂ ਕਦੀ ਕਿਸੇ ਦੀ ਬਰਾਤ ਨਾਲ ਗਿਆ? ਦੂਲ੍ਹਿਆਂ ਦੀ ਕਦੀ ਬਰਾਤ ਨਹੀਂ ਹੁੰਦੀ। ਤੁਸੀਂ ਵੇਖਿਆ ਵੀ ਸੌ ਦੂਲ੍ਹਿਆਂ ਦੀ ਬਰਾਤ ਹੋਵੇ, ਦੂਲ੍ਹਿਆਂ ਦੀ ਬਰਾਤ ਨਹੀਂ ਹੁੰਦੀ, ਦੂਲ੍ਹਾ ਇੱਕ ਹੀ ਹੁੰਦਾ। ਇੱਕ ਦੂਲ੍ਹੇ ਦੇ ਪਿੱਛੇ ਕਿੰਨੇ ਤਰ ਕਿੰਨਿਆਂ ਦਾ ਸਨਮਾਨ ਹੁੰਦਾ, ਕਿੰਨਿਆਂ ਨੂੰ ਜੀ ਆਇਆਂ ਆਖਿਆ ਜਾਂਦਾ, ਆਖਿਆ ਜਾਂਦਾ ਨਾ ਬੱਚੀ ਵਾਲਿਆਂ ਵੱਲੋਂ।
ਬਾਬਾ ਜੀ ਕਹਿਣ ਲੱਗੇ, ਜੇ ਇੱਕ ਦੂਲ੍ਹੇ ਦੇ ਪਿੱਛੇ ਤੁਰਨ ਵਾਲਿਆਂ ਨੂੰ ਅੱਗਿਓਂ ਸਤਕਾਰ ਮਿਲ ਸਕਦਾ, ਇੱਕ ਜਪਣ ਵਾਲੇ ਦੀ ਸੰਗਤ ਕਰਕੇ ਰੱਬ ਦੇ ਘਰ ਸਤਕਾਰ ਕਿਉਂ ਨਹੀਂ ਮਿਲ ਸਕਦਾ? ਬਾਬਾ ਜੀ ਕਹਿਣ ਲੱਗੇ, ਮਰਦਾਨਿਆਂ ਕਦੀ ਬੇੜੀ ਵੇਖੀ ਹੋ? ਤੁਸੀਂ ਸਾਰੇ ਸਫ਼ਰ ਸ਼ਾਇਦ ਕੀਤਾ ਹੋਵੇ ਦੇਸ਼ਾਂ ਵਿੱਚੋਂ, ਕਈਆਂ ਨੇ ਕੀਤਾ ਹੋਵੇਗਾ। ਇੱਕ ਜਹਾਜ਼ ਕੇਵਲ ਇੱਕ ਨੂੰ ਪਾਰ ਕਰਦਾ, ਇੱਕ ਪਲੇਨ, ਇੱਕ ਜਹਾਜ਼ ਪਤਾ ਨਹੀਂ ਕਿੰਨਿਆਂ ਨੂੰ ਪਾਰ ਕਰ ਦਿੰਦਾ, ਇੱਕ ਤੋਂ ਦੂਸਰੀ ਜਗ੍ਹਾ ਲੈ ਜਾਂਦਾ। ਇੱਕ ਬੇੜੀ, ਇੱਕ ਮਲਾਹ ਜਿਵੇਂ ਕਈਆਂ ਨੂੰ ਪਾਰ ਕਰ ਦਿੰਦਾ, ਇੱਕ ਜਪਣ ਵਾਲੇ ਦੀ ਸੰਗਤ ਵੀ ਕਈਆਂ ਨੂੰ ਤਾਰ ਦਿੰਦੀ ਹੈ। ਤੁਸੀਂ ਇੱਕ ਬਚਨ ਪੜ੍ਹਦੇ ਹੋ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਬਾਬਾ ਨਾਨਕ ਸਾਹਿਬ ਹੈ। ਮਾਝ ਦੀ ਵਾਰ ਅੰਦਰ ਇੱਕ ਬਚਨ ਹੈ ਗੁਰੂ ਅੰਗਦ ਦੇਵ ਸਾਹਿਬ ਦਾ। ਸਮਾਂ ਨਹੀਂ ਆ, ਮੈਂ ਅੰਤਲੀ ਪੰਕਤੀ ਆਪ ਜੀ ਦੇ ਸਾਹਮਣੇ ਰੱਖ ਰਿਹਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ। ਗੁਰੂ ਅੰਗਦ ਦੇਵ ਸਾਹਿਬ ਕਹਿਣ ਲੱਗੇ, ਨਹੀਂ ਬਾਬਾ ਜੀ, ਕੇਵਲ ਜਪਣ ਵਾਲਾ ਨਹੀਂ ਤਰਦਾ, ਪਤਾ ਨਹੀਂ ਹੋਰ ਕਿੰਨੇ ਉਹਦੇ ਨਾਲ ਤਰ ਜਾਂਦੇ ਨੇ। ਅੱਜ ਬਾਬਾ ਨਾਨਕ ਸਾਹਿਬ ਆਖਦੇ ਨੇ, ਪਿਆਰਿਓ, ਜਿਨ੍ਹਾਂ ਨੇ ਸਤਿਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਤਰ ਜਾਂਦੇ ਹਨ।